ਕੀ ਕੰਗਣਾ ਰਣੌਤ ਸੱਚੀ ਬੋਲੀ ਹੈ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਬਾਰੇ ਅਤੇ ਕੀ ਬਾਪੂ ਨੇ ਵੀ ਅੱਗੋਂ ਜਵਾਬ ਦਿੱਤਾ ਹੈ? ਕੀ ਹੈ ਪੂਰਾ ਮਾਮਲਾ, ਕੀ ਹੈ ਪੂਰਾ ਸੱਚ? ਆਓ ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਹਰ ਸੱਚੀ ਖਬਰ ਸਭ ਤੋਂ ਪਹਿਲਾਂ ਪਾਉਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ। ਦੋਸਤੋ, ਕੰਗਣਾ ਰਣੌਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੰਜਾਬੀ YouTube ਚੈਨਲਾਂ ਦੇ ਉੱਪਰ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਜੀ ਇੱਕ ਸਕਰੀਨਸ਼ਾਟ ਅਤੇ ਇਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਰੌਲਾ ਬਲਕੌਰ ਸਿੰਘ ਨੇ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਉਸ ਬੱਚੇ ਬਾਰੇ ਪਾਇਆ ਹੋਇਆ ਹੈ ਕਿ ਸਰਕਾਰ ਉਹਨਾਂ ਨੂੰ ਤੰਗ ਕਰ ਰਹੀ ਹੈ, ਉਹ ਲੀਗਲ ਕਾਰਵਾਈ ਹੈ ਅਤੇ ਸਭ ਨੂੰ ਕਰਨੀ ਪੈਂਦੀ ਹੈ, ਅਤੇ ਨਾਲ ਹੀ ਥੱਲੇ ਲਿਖਿਆ ਹੋਇਆ ਹੈ ਇੱਕ ਹੋਰ ਖਾਲਿਸਤਾਨੀ ਆ ਗਿਆ। ਵੇਖਣ 'ਚ ਦੋਸਤੋ ਇਹ ਸਕਰੀਨਸ਼ਾਟ ਪੂਰਾ ਦਾ ਪੂਰਾ ਫੇਕ ਲੱਗ ਰਿਹਾ ਹੈ ਜਿਹੜਾ ਪੰਜਾਬੀ ਚੈਨਲਾਂ ਦੇ ਉੱਪਰ ਦਿਖਾਇਆ ਜਾ ਰਿਹਾ ਹੈ। ਇਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ, ਪਰ ਤੁਹਾਨੂੰ ਦੱਸ ਦਈਏ ਵੈਸੇ ਇਹ ਖਬਰ ਜ਼ਿਆਦਾ ਫੇਕ ਹੀ ਲੱਗ ਰਹੀ ਹੈ। ਅੱਗੇ ਵਧਦੇ ਹੋਏ ਗੱਲ ਕਰ ਲੈਂਦੇ ਪੰਜਾਬੀ ਸਿੰਗਰ babbu Maan ਦੀ। ਦੋਸਤੋ, ਮਾਨ ਸਾਹਿਬ ਲਾਈਵ ਆਏ ਸੀ ਅਤੇ ਉਹਨਾਂ ਨੇ ਸਾਹਮਣੇ ਆ ਕੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹ ਦੱਸ ਰਹੇ ਨੇ ਆਪਣੇ ਇੱਕ ਨਵੇਂ ਲਾਈਵ ਸ਼ੋਅ ਬਾਰੇ। ਆਓ ਦਿਖਾਉਣਾ ਤੁਹਾਨੂੰ ਉਹ ਵੀ ਵੀਡੀਓ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ।
ਖਾਲਸਾ ਕਾਲਜ, ਸੈਕਟਰ 26, ਸ਼ਾਮੀ 6 ਵਜੇ।